ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ 'ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ ਤੇ ਬਿਨਾਂ ਟਾਈਮ ਵੇਸਟ ਕੀਤੇ ਹੋਏ ਸ਼ੁਰੂ ਕਰਦੇ ਹਾਂ ਕਹਾਣੀ। ਮੇਰਾ ਨਾਮ ਰਮਨਪ੍ਰੀਤ ਕੌਰ ਹੈ। ਮੈਂ ਬਹੁਤ ਹੀ ਸੋਹਣੀ ਤੇ ਸੁਨੱਖੀ ਕੁੜੀ ਸੀ, ਪਰ ਉਸ ਦੇ ਉਲਟ ਹੀ ਮੇਰਾ ਪਤੀ ਮੇਰੇ ਨਾਲੋਂ ਵੀਹ ਸਾਲ ਵੱਡਾ ਸੀ। ਅਸੀਂ ਆਪਸ ਵਿੱਚ ਬਹੁਤ ਲੜਦੇ ਝਗੜਦੇ ਰਹਿੰਦੇ ਸੀ। ਇੱਕ ਦਿਨ ਮੇਰੇ ਪਤੀ ਦਾ ਬਲੱਡ ਵੱਧ ਗਿਆ ਅਚਾਨਕ, ਉਸ ਨੂੰ ਲਕਵਾ ਮਾਰ ਗਿਆ। ਹੁਣ ਉਹ ਬਸ ਮੰਜੇ ਜੋਗਾ ਹੀ ਰਹਿ ਗਿਆ ਸੀ, ਹਿੱਲ ਜੁਲ ਨਹੀਂ ਸੀ ਸਕਦਾ ਅਤੇ ਨਾ ਹੀ ਤੁਰ ਸਕਦਾ ਸੀ। ਉਹ ਰਾਤ ਨੂੰ ਬਹੁਤ ਰੋਂਦਾ ਅਤੇ ਬਾਹਰ ਵਾਲੇ ਰੂਮ ਵੱਲ ਇਸ਼ਾਰਾ ਕਰਦਾ। ਜਦੋਂ ਮੈਂ ਸਟੋਰ ਰੂਮ ਵਿੱਚ ਜਾਂਦੀ ਤਾਂ ਅੰਦਰ ਕੋਈ ਨਾ ਹੁੰਦਾ। ਇੱਕ ਦਿਨ ਮੇਰੇ ਪਤੀ ਦੀ ਮੌਤ ਹੋ ਗਈ, ਉਹ ਮਰ ਗਿਆ। ਪਤੀ ਦੇ ਮਰਨ ਤੋਂ ਬਾਅਦ ਸਟੋਰ ਰੂਮ ਦੀ ਸਫਾਈ ਕਰਦੇ ਹੋਏ ਅਚਾਨਕ ਮੇਰੀ ਜਾਨ ਹੀ ਨਿਕਲ ਗਈ, ਕਿਉਂਕਿ ਸਟੋਰ ਰੂਮ ਵਿੱਚ ਤਾਂ ਕਹਿੰਦੇ ਆ ਕਿ ਜ਼ਿੰਦਗੀ ਸਭ ਦੇ ਨਾਲ ਇੱਕ ਨਾ ਇੱਕ ਦਿਨ ਇਨਸਾਫ ਜ਼ਰੂਰ ਕਰਦੀ ਹੈ। ਕਈ ਵਾਰ ਇਨਸਾਫ ਕਰਨ ਵਿੱਚ ਥੋੜ੍ਹਾ ਜਿਹਾ ਸਮਾਂ ਲੰਘ ਜਾਂਦਾ ਹੈ, ਪਰ ਇਨਸਾਫ ਉਸ ਨਾਲ ਜ਼ਰੂਰ ਹੋ ਜਾਂਦਾ ਹੈ। ਕੁਝ ਲੋਕਾਂ ਨਾਲ ਇਨਸਾਫ ਹੋ ਜਾਂਦਾ ਹੈ ਅਤੇ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਇਨਸਾਫ ਹੋ ਗਿਆ। ਉਹਨਾਂ ਲੋਕਾਂ ਵਿੱਚੋਂ ਮੈਂ ਹਾਂ। ਮੇਰਾ ਨਾਮ ਰਮਨਪ੍ਰੀਤ ਆ। ਮੈਂ ਬਹੁਤ ਜ਼ਿਆਦਾ ਖੂਬਸੂਰਤ ਸੀ, ਸੋਹਣੀ ਸੁਨੱਖੀ ਸੀ। ਮੇਰੇ ਮਾਂ ਬਾਪ ਨੇ ਮੇਰਾ ਵਿਆਹ ਇੱਕ ਸਰਕਾਰੀ ਨੌਕਰ ਨਾਲ ਕਰਵਾ ਦਿੱਤਾ, ਜੋ ਕਿ ਇੱਕ ਬਹੁਤ ਹੀ ਉੱਚੇ ਪਦ 'ਤੇ ਲੱਗਿਆ ਹੋਇਆ ਸੀ, ਪਰ ਮੇਰੇ ਨਾਲੋਂ ਉਹ ਵੀਹ ਸਾਲ ਵੱਡਾ ਸੀ। ਜਦੋਂ ਅਸੀਂ ਦੋਵੇਂ ਇਕੱਠੇ ਬਾਹਰ ਜਾਂਦੇ ਤਾਂ ਲੋਕ ਸਮਝਦੇ ਕਿ ਬਾਪ ਬੇਟੀ ਜਾ ਰਹੇ ਨੇ, ਕੋਈ ਸਾਨੂੰ ਪਤੀ ਪਤਨੀ ਸਮਝਦਾ ਹੀ ਨਹੀਂ ਸੀ। ਉਸਨੇ ਮੈਨੂੰ ਕਿਹਾ ਸੀ ਕਿ ਤੂੰ ਜ਼ਿਆਦਾ ਖਾਇਆ ਕਰ, ਜ਼ਿਆਦਾ ਖਾਵੇਂਗੀ ਤਾਂ ਵਜ਼ਨ ਵਧੇਗਾ, ਤਾਂ ਕਿ ਤੂੰ ਮੇਰੇ ਬਰਾਬਰ ਲੱਗ ਸਕੇ। ਮੈਂ ਮਜ਼ਾਕ ਵਿੱਚ ਇੱਕ ਦਿਨ ਕਹਿ ਦਿੱਤਾ ਕਿ ਤੁਸੀਂ ਹੀ ਆਪਣਾ ਵਜ਼ਨ ਕਿਉਂ ਨਹੀਂ ਘਟਾ ਲੈਂਦੇ, ਅਤੇ ਉਸਨੇ ਅਗਲੇ ਹੀ ਪਲ ਮੇਰੇ ਮੂੰਹ 'ਤੇ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ। ਹਾਲੇ ਸਾਡੇ ਵਿਆਹ ਨੂੰ ਚਾਰ ਸਾਲ ਹੀ ਹੋਏ ਸੀ ਕਿ ਉਸਨੇ ਮੇਰੇ ਉੱਤੇ ਹੱਥ ਚੁੱਕ ਦਿੱਤਾ। ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਂ ਤਾਂ ਇਹ ਸਭ ਕੁਝ ਮਜ਼ਾਕ ਵਿੱਚ ਕਿਹਾ ਸੀ। ਇਸ ਨੇ ਤਾਂ ਮੈਨੂੰ ਇੰਨੀ ਜ਼ੋਰ ਦੀ ਥੱਪੜ ਮਾਰਿਆ ਕਿ ਮੈਂ ਜ਼ਮੀਨ 'ਤੇ ਡਿੱਗ ਗਈ। ਮੈਨੂੰ ਕਹਿਣ ਲੱਗਾ ਕਿ ਔਰਤ ਹਾਂ ਤੂੰ ਅਤੇ ਔਰਤ ਬਣ ਕੇ ਹੀ ਰਹਿ, ਤੇਰੇ ਲਈ ਸਾਰਾ ਕੁਝ ਮੈਂ ਕਰਦਾ ਹਾਂ ਅਤੇ ਅੱਗੇ ਵੀ ਮੈਨੂੰ ਹੀ ਕਰਨਾ ਪੈਣਾ, ਤੈਨੂੰ ਕੋਈ ਹੱਕ ਨਹੀਂ ਕਿ ਤੂੰ ਮੇਰਾ ਮਜ਼ਾਕ ਬਣਾਵੇਂ। ਮੈਂ ਕਿਹਾ, ਮੈਂ ਮਜ਼ਾਕ ਨਹੀਂ ਬਣਾ ਰਹੀ, ਪਰ ਉਸਨੇ ਇਸ ਗੱਲ ਦਾ ਬਹੁਤ ਬੁਰਾ ਮੰਨਿਆ। ਸਭ ਤੋਂ ਬਾਅਦ ਇਸ ਸਭ ਤੋਂ ਬਾਅਦ ਉਹ ਮੈਨੂੰ ਗੱਲ ਗੱਲ 'ਤੇ ਤਾਅਨੇ ਦਿੰਦਾ ਰਹਿੰਦਾ। ਉਹ ਹਰ ਰੋਜ਼ ਮੇਰੇ ਖਾਣ ਲਈ ਅਜਿਹੀਆਂ ਚੀਜ਼ਾਂ ਲੈ ਕੇ ਆਉਂਦਾ ਜਿਸ ਨਾਲ ਮੈਂ ਮੋਟੀ ਹੋ ਜਾਵਾਂ। ਉਹ ਮੈਨੂੰ ਡੇਲੀ ਬਾਹਰ ਦਾ ਉਲਟਾ ਸਿੱਧਾ ਖਾਣਾ ਤਲਿਆ ਹੋਇਆ ਲਿਆ ਕੇ ਦਿੰਦਾ। ਉਸ ਨਾਲ ਮੇਰਾ ਪੇਟ ਖਰਾਬ ਰਹਿਣ ਲੱਗਿਆ। ਉਹ ਹਰ ਰੋਜ਼ ਰਾਤ ਨੂੰ ਮੈਨੂੰ ਸ਼ਰਾਬ ਪੀ ਕੇ ਆਉਂਦਾ ਅਤੇ ਮੈਨੂੰ ਕੁੱਟਦਾ ਮਾਰਦਾ। ਮੇਰੇ ਮਾਂ ਬਾਪ ਨੂੰ ਗਾਲ੍ਹਾਂ ਦਿੰਦਾ, ਤਾਂ ਜੋ ਮੇਰੀ ਜ਼ਿੰਦਗੀ ਨਰਕ ਭਰੀ ਗੁਜ਼ਰ ਰਹੀ ਸੀ। ਮੈਂ ਆਪਣਾ ਹੁਣ ਵਜ਼ਨ ਵੀ ਵਧਾ ਲਿਆ ਸੀ, ਪਰ ਉਸ ਦਾ ਉਹੀ ਹਾਲ ਸੀ। ਹੁਣ ਉਸਨੇ ਇਹ ਕਹਿ ਦਿੱਤਾ ਸੀ ਕਿ ਮੈਂ ਤੈਨੂੰ ਕੋਈ ਖਰਚਾ ਨਹੀਂ ਦੇਵਾਂਗਾ, ਇਹ ਪੈਸੇ ਜੇ ਚਾਹੀਦੇ ਆ ਤਾਂ ਤੂੰ ਆਪਣੀ ਨੌਕਰੀ ਕਰ। ਹਮੇਸ਼ਾ ਕਿਸੇ ਨਾ ਕਿਸੇ ਗੱਲ 'ਤੇ ਲੜਾਈ ਪਾਈ ਰੱਖਦਾ ਸੀ। ਉਸਦੇ ਡਰੋਂ ਮੈਂ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮੇਰੀ ਹਾਲਤ ਇੰਨੀ ਬੁਰੀ ਸੀ ਕਿ ਕਦੇ-ਕਦੇ ਤਾਂ ਮੈਂ ਸਕੂਲ ਦੇ ਬੱਚਿਆਂ ਦੇ ਸਾਹਮਣੇ ਹੀ ਰੋਣਾ ਸ਼ੁਰੂ ਕਰ ਦਿੰਦੀ ਸੀ। ਬੱਚੇ ਵੀ ਇਹ ਸਭ ਕੁਝ ਦੇਖ ਕੇ ਹੈਰਾਨ ਹੋ ਜਾਂਦੇ ਅਤੇ ਟੀਚਰ ਨੂੰ ਕੀ ਹੋਇਆ ਹੈ, ਇਹ ਸਭ ਕੁਝ ਸੋਚਦੇ ਰਹਿੰਦੇ। ਉਹ ਮੇਰੇ ਕੋਲੋਂ ਪੁੱਛਦੇ, ਪਰ ਮੈਂ ਉਹਨਾਂ ਨੂੰ ਕੋਈ ਜਵਾਬ ਨਾ ਦਿੰਦੀ। ਉਹ ਬਹੁਤ ਹੀ ਗਿਰਿਆ ਹੋਈ ਸੋਚ ਦਾ ਮਾਲਕ ਸੀ। ਉਹ ਆਪਣੇ ਦੋਸਤਾਂ ਦੇ ਸਾਹਮਣੇ ਵੀ ਮੇਰੀ ਬੇਇੱਜ਼ਤੀ ਕਰਦਾ, ਉਹਨਾਂ ਨੂੰ ਕਹਿੰਦਾ ਕਿ ਔਰਤਾਂ ਨਾਲ ਸਖਤ ਹੋ ਕੇ ਰਹਿਣਾ ਪੈਂਦਾ ਹੈ। ਹਾਲਾਂਕਿ ਸਾਡੇ ਵਿੱਚ ਕੋਈ ਬੱਚਾ ਨਹੀਂ ਸੀ। ਮੈਂ ਬਹੁਤ ਹੀ ਪਰੇਸ਼ਾਨ ਰਹਿੰਦੀ ਸੀ। ਇਸੇ ਤਰ੍ਹਾਂ ਹੀ ਸਮਾਂ ਗੁਜ਼ਰਦਾ ਗਿਆ ਅਤੇ ਮੇਰੇ ਮਾਂ ਬਾਪ ਰੱਬ ਨੂੰ ਪਿਆਰੇ ਹੋ ਗਏ। ਹੁਣ ਮੇਰਾ ਦੁੱਖ ਸੁਣਨ ਵਾਲਾ ਇਸ ਦੁਨੀਆ 'ਤੇ ਕੋਈ ਨਹੀਂ ਸੀ। ਮੇਰਾ ਪਤੀ ਜੋ ਵੀ ਮੈਨੂੰ ਕਹਿੰਦਾ, ਮੈਂ ਸਾਰੀਆਂ ਗੱਲਾਂ ਮੰਨ ਲੈਂਦੀ, ਪਰ ਮੈਂ ਬਹੁਤ ਕੋਸ਼ਿਸ਼ ਕਰਦੀ ਕਿ ਅਸੀਂ ਖੁਸ਼ ਰਹੀਏ, ਪਰ ਉਸ ਨੂੰ ਤਾਂ ਇਹ ਮਨਜ਼ੂਰ ਹੀ ਨਹੀਂ ਸੀ। ਉਹ ਹਰ ਗੱਲ ਵਿੱਚ ਨੁਕਸ ਕੱਢਦਾ ਰਹਿੰਦਾ। ਜਦੋਂ ਉਸਦੇ ਦੋਸਤ ਘਰ ਆ ਜਾਂਦੇ ਤਾਂ ਮੇਰਾ ਸਾਰਾ ਸਮਾਂ ਕਿਚਨ ਵਿੱਚ ਹੀ ਲੰਘਦਾ। ਉਹ ਮੇਰੇ 'ਤੇ ਸ਼ੱਕ ਬੜਾ ਕਰਦਾ ਸੀ। ਮੇਰਾ ਪਤੀ ਜਿਸ ਆਫਿਸ ਦੇ ਵਿੱਚ ਕੰਮ ਕਰਦਾ ਸੀ, ਉੱਥੇ ਬਹੁਤ ਸਾਰਾ ਪੈਸਾ ਕਮਾਉਂਦਾ। ਹਰ ਰੋਜ਼ ਨਵੀਆਂ-ਨਵੀਆਂ ਗੱਡੀਆਂ ਬਦਲਦਾ, ਆਪਣੇ ਸਾਰੇ ਸ਼ੌਂਕ ਪੂਰੇ ਕਰਦਾ। ਰਾਤ ਨੂੰ ਅੱਧੀ-ਅੱਧੀ ਰਾਤ ਘਰ ਆਉਂਦਾ, ਪਰ ਮੇਰੇ ਨਾਲ ਉਸਨੂੰ ਕੋਈ ਮਤਲਬ ਨਹੀਂ ਸੀ ਰਹਿ ਗਿਆ। ਹੁਣ ਤਾਂ ਪੂਰੇ ਮੁਹੱਲੇ ਨੂੰ ਇਹ ਸਭ ਕੁਝ ਪਤਾ ਲੱਗ ਗਿਆ ਸੀ ਕਿ ਇਹ ਦੋਨੇ ਲੜਦੇ ਰਹਿੰਦੇ ਆ। ਇੱਕ ਦਿਨ ਮੈਂ ਦਾਲ ਬਣਾਉਣ ਲਈ ਅਤੇ ਉਹ ਮੇਰੇ ਨਾਲ ਲੜਨ ਲੱਗਿਆ ਕਿ ਤੂੰ ਸਬਜ਼ੀ ਕਿਉਂ ਨਹੀਂ ਬਣਾਈ, ਤੈਨੂੰ ਪਤਾ ਨਾ ਮੈਨੂੰ ਦਾਲ ਬਿਲਕੁਲ ਪਸੰਦ ਨਹੀਂ ਹੈ। ਮੈਂ ਵੀ ਗੁੱਸੇ ਵਿੱਚ ਫਿਰ ਕਹਿ ਦਿੱਤਾ ਕਿ ਸਬਜ਼ੀ ਲਿਆ ਕੇ ਰੱਖ ਜਾਂਦੇ ਤਾਂ ਮੈਂ ਬਣਾ ਦਿੰਦੀ, ਮੇਰੇ ਕੋਲ ਪੈਸੇ ਨਹੀਂ ਹਨ, ਮੈਂ ਖਰੀਦ ਕੇ ਕੀ ਲਿਆਵਾਂ। ਮੇਰਾ ਇੰਨਾ ਬੋਲਣ ਦੀ ਹੀ ਦੇਰ ਸੀ ਕਿ ਉਸ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਕਿ ਉਹ ਘਰ ਦੇ ਭਾਂਡੇ ਭੰਨਣ ਲੱਗ ਪਿਆ। ਮੈਨੂੰ ਕਹਿੰਦਾ, ਤੂੰ ਹੁਣ ਮੇਰੇ ਘਰੇ ਨਹੀਂ ਰਹਿ ਸਕਦੀ।
ਮੈਨੂੰ ਸ਼ੁਰੂ ਤੋਂ ਹੀ ਤੂੰ ਪਸੰਦ ਨਹੀਂ ਸੀ, ਮੈਂ ਤਾਂ ਤੇਰੇ ਨਾਲ ਮਜਬੂਰੀ ਨਾਲ ਰਹਿ ਰਿਹਾ ਸੀ। ਮੇਰੇ ਪਤੀ ਨੂੰ ਇੰਨਾ ਗੁੱਸਾ ਆਇਆ ਕਿ ਉਸ ਦਾ ਬੀ ਪੀ ਵੱਧ ਗਿਆ ਤੇ ਉਸ ਨੂੰ ਦੌਰਾ ਪੈ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ ਤੇ ਇਸ ਨੂੰ ਕਿਉਂ ਹੋ ਰਿਹਾ ਹੈ। ਉਸ ਦੀ ਇਹ ਹਾਲਤ ਦੇਖ ਕੇ ਮੈਂ ਬਹੁਤ ਜ਼ਿਆਦਾ ਡਰ ਗਈ। ਮੈਂ ਜਲਦੀ ਦੇ ਨਾਲ ਐਂਬੂਲੈਂਸ ਮੰਗਵਾਈ, ਉਸ ਨੂੰ ਹਸਪਤਾਲ ਵਿੱਚ ਲੈ ਗਈ। ਡਾਕਟਰਾਂ ਨੇ ਕਿਹਾ ਕਿ ਤੁਹਾਡੇ ਪਤੀ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਹੋਣ ਕਾਰਨ ਅਚਾਨਕ ਲਕਵਾ ਹੋ ਗਿਆ ਹੈ। ਹੁਣ ਨਾ ਇਹ ਚੱਲ ਸਕਦੇ ਆ ਤੇ ਨਾ ਹੀ ਬੋਲ ਸਕਦੇ ਨੇ। ਸਾਰਾ ਦਿਨ ਮੰਜੇ 'ਤੇ ਹੀ ਰਹਿਣਗੇ। ਇਸ ਦਾ ਪੂਰਾ ਸਰੀਰ ਇੱਕਦਮ ਬੇਕਾਰ ਹੋ ਚੁੱਕਿਆ ਹੈ, ਜਿਵੇਂ ਇੱਕ ਜਿੰਦਾ ਲਾਸ਼ ਪਈ ਹੋਵੇ। ਹੁਣ ਇਹ ਇਸ ਤਰ੍ਹਾਂ ਹੀ ਰਹਿਣਗੇ। ਅੱਖਾਂ ਖੁੱਲ੍ਹੀਆਂ ਸੀ ਉਸ ਦੀਆਂ ਤੇ ਸਾਹ ਲੈ ਰਿਹਾ ਸੀ। ਦੋ ਤਿੰਨ ਉਂਗਲਾਂ ਹੀ ਹਿੱਲਦੀਆਂ ਸੀ। ਇਸ ਤੋਂ ਇਲਾਵਾ ਉਸ ਦਾ ਸਾਰਾ ਸਰੀਰ ਮੰਜੇ ਨਾਲ ਜੁੜ ਗਿਆ ਸੀ। ਕੁਝ ਦਿਨ ਮੈਂ ਉਸ ਨੂੰ ਹਸਪਤਾਲ ਰੱਖਿਆ, ਫਿਰ ਮੈਂ ਘਰ ਲੈ ਆਈ। ਮੇਰਾ ਸਹਾਰਾ ਇੱਕੋ ਇੱਕ ਮੇਰਾ ਪਤੀ ਹੀ ਸੀ, ਉਸ ਤੋਂ ਇਲਾਵਾ ਹੁਣ ਮੇਰੇ ਕੋਲ ਕੋਈ ਨਹੀਂ ਸੀ। ਚਾਹੇ ਬੇਸ਼ੱਕ ਉਹ ਮੇਰੇ ਨਾਲ ਲੜਦਾ ਰਹਿੰਦਾ ਸੀ। ਮੈਂ ਉਸ ਦੀ ਦੇਖਭਾਲ ਕਰਦੀ। ਉਹ ਤਾਂ ਬੋਲਦਾ ਵੀ ਕੁਝ ਨਹੀਂ ਸੀ, ਬਸ ਪਿਆ ਰਹਿੰਦਾ ਸੀ, ਨਾ ਹੀ ਹਿੱਲ ਸਕਦਾ ਸੀ। ਉਸ ਦੀਆਂ ਅੱਖਾਂ ਵਿੱਚ ਕੋਈ ਸ਼ਰਮਿੰਦਗੀ ਨਜ਼ਰ ਨਹੀਂ ਸੀ ਆਉਂਦੀ, ਪਰ ਮੈਂ ਉਸ ਦੀ ਹਾਲਤ ਦੇਖ ਕੇ ਦੁਖੀ ਹੋ ਜਾਂਦੀ ਸੀ। ਮੈਂ ਅਜਿਹਾ ਕਦੇ ਨਹੀਂ ਸੋਚਿਆ ਸੀ ਕਿ ਮੇਰੇ ਪਤੀ ਦਾ ਕੋਈ ਨੁਕਸਾਨ ਹੋਵੇ। ਪਤੀ ਚਾਹੇ ਕਿਹੋ ਜਿਹਾ ਵੀ ਹੋਵੇ, ਪਤੀ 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 ਹੀ ਹੁੰਦਾ ਹੈ, ਜਿਸ ਨਾਲ ਆਪਾਂ ਜਿਉਣ ਮਰਨ ਦੀਆਂ ਸਾਰੀਆਂ ਕਸਮਾਂ ਖਾਧੀਆਂ ਹੁੰਦੀਆਂ ਨੇ। ਉਸ ਨੂੰ ਲੱਗਦਾ ਸੀ ਕਿ ਮੈਂ ਇਸ ਤੋਂ ਵੱਡਾ ਹਾਂ, ਪਰ ਮੈਂ ਉਸ ਨੂੰ ਅਜਿਹਾ ਮਹਿਸੂਸ ਨਹੀਂ ਸੀ ਕਰਵਾਉਣਾ ਚਾਹੁੰਦੀ। ਮੈਨੂੰ ਪਤਾ ਸੀ ਕਿ ਇਨਸਾਨ ਦੇ ਅੰਦਰ ਇੱਕ ਵਾਰ ਜੇ ਸ਼ੱਕ ਪੈਦਾ ਹੋ ਜਾਵੇ ਤਾਂ ਉਹ ਕਦੇ ਨਹੀਂ ਨਿਕਲਦਾ। ਅਜਿਹਾ ਹੀ ਕੁਝ ਮੇਰੇ ਪਤੀ ਨਾਲ ਹੋਇਆ ਸੀ। ਮੇਰੀ ਕੋਈ ਅੱਗੇ ਪਿੱਛੇ ਨਹੀਂ ਸੀ ਹੁਣ ਰਹਿ ਚੁੱਕਿਆ। ਮੇਰਾ ਪਤੀ ਹੀ ਸਭ ਕੁਝ ਸੀ ਮੇਰੇ ਲਈ। ਮੈਂ ਉਸ ਨੂੰ ਬਹੁਤ ਪਿਆਰ ਕਰਦੀ ਸੀ, ਪਰ ਉਸਦੇ ਅੰਦਰ ਵਹਿਮ ਪੈਦਾ ਹੋ ਗਿਆ ਸੀ ਕਿ ਕਿਤੇ ਇਹ ਮੈਨੂੰ ਛੱਡ ਕੇ ਨਾ ਚਲੀ ਜਾਵੇ। ਇਸ ਕਰਕੇ ਉਹ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਖੈਰ, ਮੈਂ ਉਸ ਦੀ ਬਹੁਤ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ ਨਾਲ ਨੌਕਰੀ ਵੀ ਕਰਦੀ। ਮੇਰੀ ਸੇਵਾ ਭਾਵ ਦੇਖ ਕੇ ਮੇਰੇ ਪਤੀ ਦੀਆਂ ਅੱਖਾਂ ਵੀ ਕੁਝ ਕੁਝ ਬਦਲਣ ਲੱਗੀਆਂ। ਇੱਕ ਦਿਨ ਮੈਂ ਘਰ ਦੇ ਕੰਮ ਜਲਦੀ ਜਲਦੀ ਨਿਪਟਾ ਰਹੀ ਸੀ ਤਾਂ ਮੇਰੇ ਪਤੀ ਨੇ ਇੱਕ ਅਜੀਬ ਜਿਹਾ ਇਸ਼ਾਰਾ ਕੀਤਾ।
ਉਹ ਸਟੋਰ ਰੂਮ ਵੱਲ ਇਸ਼ਾਰਾ ਕਰ ਰਿਹਾ ਸੀ। ਮੈਂ ਉਸਨੂੰ ਪੁੱਛਿਆ ਕਿ ਸਟੋਰ ਰੂਮ ਵਿੱਚ ਜਾਣਾ ਚਾਹੁੰਦੇ ਹੋ, ਤਾਂ ਉਸ ਨੇ ਨਾਂਹ ਵਿੱਚ ਇਸ਼ਾਰਾ ਕੀਤਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਹਿਣਾ ਕੀ ਚਾਹੁੰਦਾ ਹੈ। ਮੈਂ ਉਸ ਨੂੰ ਕਿਹਾ, ਮੈਨੂੰ ਤੁਹਾਡੀ ਗੱਲ ਦੀ ਸਮਝ ਨਹੀਂ ਆਉਂਦੀ। ਫਿਰ ਉਹ ਚੁੱਪ ਕਰ ਗਿਆ। ਮੈਂ ਸਟੋਰ ਰੂਮ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਕੁਝ ਵੀ ਨਹੀਂ ਸੀ। ਮੇਰੇ ਪਤੀ ਦੀ ਹੁਣ ਨੌਕਰੀ ਵੀ ਛੁੱਟ ਗਈ ਸੀ। ਪੈਸਾ ਆਉਣਾ ਬੰਦ ਹੋ ਗਿਆ ਸੀ। ਰਿਸ਼ਤੇਦਾਰ ਜੋ ਵੀ ਹਰ ਵਕਤ ਆਉਂਦੇ ਸੀ, ਮਿੱਠੀਆਂ-ਮਿੱਠੀਆਂ ਗੱਲਾਂ ਕਰਦੇ ਹੁੰਦੇ ਸੀ, ਜਿਉਂ ਕਿਉਂਕਿ ਮੇਰਾ ਪਤੀ ਸਰਕਾਰੀ ਅਫਸਰ ਸੀ। ਉਹਨਾਂ ਨੂੰ ਹੁੰਦਾ ਸੀ ਕਿ ਸਾਨੂੰ ਵੀ ਕੋਈ ਨੌਕਰੀ 'ਤੇ ਲਵਾ ਦੇਵੇ। ਉਸ ਟਾਈਮ ਤਾਂ ਸਭ ਆਉਂਦੇ ਸੀ ਆਪਣਾ ਮਤਲਬ ਕੱਢਣ ਲਈ, ਪਰ ਹੁਣ ਉਹਨਾਂ ਦੇ ਆਉਣਾ ਵੀ ਬੰਦ ਕਰ ਦਿੱਤਾ ਸੀ। ਇੱਥੋਂ ਤੱਕ ਕਿ ਕੋਈ ਫੋਨ ਵੀ ਨਹੀਂ ਸੀ ਲਾਉਂਦਾ। ਇਸ ਗੱਲ ਦਾ ਅਹਿਸਾਸ ਮੇਰੇ ਪਤੀ ਨੂੰ ਹੋ ਗਿਆ ਸੀ। ਉਸਨੂੰ ਪਤਾ ਲੱਗ ਗਿਆ ਸੀ ਕਿ ਮੁਸ਼ਕਲ ਦੇ ਸਮੇਂ ਵਿੱਚ ਮੇਰੀ ਪਤਨੀ ਹੀ ਮੇਰੇ ਨਾਲ ਖੜ੍ਹੀ ਆ। ਮੇਰਾ ਪਤੀ ਰੋਜ਼ ਮੈਨੂੰ ਸਟੋਰ ਰੂਮ ਵੱਲ ਇਸ਼ਾਰਾ ਕਰਦਾ, ਪਰ ਮੈਂ ਆਪਣੀਆਂ ਅਣਗੌਲੀਆਂ ਕਰ ਦਿੰਦੀ ਉਸ ਦੀਆਂ ਗੱਲਾਂ ਨੂੰ। ਪਰ ਉਸਦੀ ਇਹ ਹਾਲਤ ਦੇਖ ਕੇ ਮੈਂ ਬਹੁਤ ਰੋਂਦੀ, ਕਿਉਂਕਿ ਹੁਣ ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ ਸੀ। ਇਹ ਅਲੱਗ ਗੱਲ ਸੀ ਕਿ ਇਹ ਪੰਜ ਸਾਲਾਂ ਵਿੱਚ ਉਸਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਸੀ, ਪਰ ਮੈਂ ਉਸਨੂੰ ਮਾਫ਼ ਕਰ ਦਿੱਤਾ ਸੀ, ਕਿਉਂਕਿ ਰੱਬ ਨੇ ਉਸਨੂੰ ਉਸਦੇ ਕੀਤੇ ਦੀ ਸਜ਼ਾ ਦੇ ਦਿੱਤੀ ਸੀ। ਫਿਰ ਮੈਂ ਕੌਣ ਹੁੰਦੀ ਹਾਂ ਉਸਨੂੰ ਸਜ਼ਾ ਦੇਣ ਵਾਲੀ? ਸਾਡੇ ਘਰ ਬਹੁਤ ਬੁਰਾ ਹਾਲ ਸੀ। ਮੇਰੀ ਤਨਖਾਹ ਤੋਂ ਤਾਂ ਉਸ ਦੀਆਂ ਦਵਾਈਆਂ ਦਾ ਹੀ ਖਰਚਾ ਪੂਰਾ ਹੁੰਦਾ ਸੀ। ਜਦੋਂ ਮੈਂ ਉਸਦੇ ਖਾਤੇ ਚੈੱਕ ਕੀਤੇ ਤਾਂ ਉਹਨਾਂ ਵਿੱਚ ਵੀ ਬਹੁਤ ਥੋੜ੍ਹੇ ਪੈਸੇ ਮਿਲੇ। ਉਸਦੀ ਬਿਮਾਰੀ 'ਤੇ ਹੀ ਜੋ ਖਰਚ ਹੋ ਚੁੱਕੇ ਸੀ। ਪੈਸਾ ਵੀ ਬਹੁਤ ਲੱਗਿਆ ਸੀ ਉਸਦੀ ਬਿਮਾਰੀ ਦੇ ਉੱਪਰ। ਪਰ ਮੈਂ ਉਸਦੇ ਸਟੋਰ ਰੂਮ ਵਾਲੇ ਇਸ਼ਾਰੇ ਤੋਂ ਬਹੁਤ ਪਰੇਸ਼ਾਨ ਸੀ। ਉਹ ਹਰ ਰੋਜ਼ ਮੈਨੂੰ ਇੱਕੋ ਹੀ ਇਸ਼ਾਰਾ ਬਾਰ-ਬਾਰ ਕਰਦਾ ਰਹਿੰਦਾ ਸੀ, ਪਰ ਕੁਝ ਤਾਂ ਉੱਥੇ ਸੀ ਜੋ ਮੇਰਾ ਪਤੀ ਬਾਰ-ਬਾਰ ਇਸ਼ਾਰਾ ਕਰਦਾ ਸੀ, ਕੁਝ ਮੈਨੂੰ ਕਹਿਣਾ ਚਾਹੁੰਦਾ ਸੀ। ਇੱਕ ਦਿਨ ਮੇਰੇ ਪਤੀ ਦੀ ਦੋਸਤ ਘਰ ਆਏ। ਮੈਂ ਉਸਨੂੰ ਦੱਸਿਆ ਕਿ ਮੇਰਾ ਪਤੀ ਹਰ ਵਕਤ ਸਟੋਰ ਰੂਮ ਵੱਲ ਇਸ਼ਾਰਾ ਕਰਦਾ ਰਹਿੰਦਾ ਹੈ। ਉਹ ਮੈਨੂੰ ਕਹਿੰਦੀ ਕਿ ਕਿਤੇ ਇਸ ਨੇ ਉੱਥੇ ਪੈਸੇ ਤਾਂ ਨਹੀਂ ਲੁਕੋਏ, ਕਿਉਂਕਿ ਇਹ ਸਰਕਾਰੀ ਨੌਕਰ ਸੀ ਅਤੇ ਪੱਕਾ ਰਿਸ਼ਵਤ ਵੀ ਲੈਂਦਾ ਹੈ। ਇੰਨਾ ਪੈਸਾ ਘਰ ਵਿੱਚ ਆਉਂਦਾ ਸੀ ਤੇ ਉਹ ਗਿਆ ਕਿੱਥੇ, ਕਿਉਂਕਿ ਉਹ ਮੈਨੂੰ ਇੱਕ ਵੀ ਪੈਸਾ ਨਹੀਂ ਸੀ ਦਿੰਦਾ। ਉਹ ਮੈਨੂੰ ਇਹ ਸਭ ਕਹਿ ਕੇ ਚਲੀ ਗਏ। ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਮੈਂ ਆਪਣੇ ਪਤੀ ਨੂੰ ਦੱਸੀਆਂ। ਉਹ ਮੇਰੀਆਂ ਗੱਲਾਂ ਸਮਝ ਰਿਹਾ ਸੀ, ਪਰ ਬੋਲ ਨਾ ਸਕਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਉਸ ਦੀਆਂ ਅੱਖਾਂ ਦੇਖ ਕੇ ਲੱਗਦਾ ਸੀ ਕਿ ਉਹ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਚਾਹੁੰਦਾ ਹੈ। ਮੈਂ ਪੂਰੇ ਦਿਲ ਨਾਲ ਜਾਨ ਤੋਂ ਆਪਣੇ ਪਤੀ ਦੀ ਸੇਵਾ ਕਰਨ ਵਿੱਚ ਲੱਗੀ ਹੋਈ ਸੀ।
ਡਾਕਟਰਾਂ ਨੂੰ ਵੀ ਦਿਖਾਉਂਦੀ ਸੀ ਕਿ ਇਹ ਠੀਕ ਹੋ ਜਾਵੇ, ਪਰ ਉਹ ਜਵਾਬ ਦੇ ਦਿੰਦੇ। ਪੈਸਾ ਅੰਨ੍ਹਾ ਲੱਗਦਾ ਜਾਂਦਾ ਸੀ। ਡਾਕਟਰਾਂ ਦੀ ਗੱਲ ਸੁਣੀ ਤਾਂ ਮੇਰੀ ਉਮੀਦ ਹੀ ਟੁੱਟ ਗਈ। ਮੇਰਾ ਪਤੀ ਹਰ ਵਕਤ ਪਰੇਸ਼ਾਨ ਰਹਿੰਦਾ। ਹੁਣ ਉਸਨੇ ਖਾਣਾ ਪੀਣਾ ਵੀ ਛੱਡ ਦਿੱਤਾ ਸੀ। ਡਾਕਟਰਾਂ ਨੇ ਕਿਹਾ ਸੀ ਕਿ ਇਹ ਜ਼ਿਆਦਾ ਪਰੇਸ਼ਾਨ ਰਹਿਣਗੇ ਤਾਂ ਦਵਾਈਆਂ ਅਸਰ ਨਹੀਂ ਕਰਨਗੀਆਂ। ਇੱਕ ਦਿਨ ਜਦੋਂ ਮੈਂ ਉੱਠੀ ਤਾਂ ਆਪਣੇ ਪਤੀ ਨੂੰ ਜਗਾਇਆ, ਪਰ ਉਹਨਾਂ ਨੇ ਅੱਖਾਂ ਨਾ ਖੋਲ੍ਹੀਆਂ। ਉਸਦਾ ਪੂਰਾ ਸਰੀਰ ਠੰਡਾ ਪੈ ਚੁੱਕਿਆ ਸੀ। ਮੈਂ ਡਾਕਟਰ ਨੂੰ ਦਿਖਾਇਆ ਤਾਂ ਡਾਕਟਰ ਨੇ ਚੈੱਕ ਕਰਕੇ ਕਿਹਾ ਕਿ ਇਹ ਰਾਤ ਨੂੰ ਹੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਸੀ। ਮੈਂ ਰੋਣ ਲੱਗੀ। ਡਾਕਟਰ ਨੇ ਮੈਨੂੰ ਸਮਝਾਇਆ ਕਿ ਇਸ ਵਿੱਚ ਰੋਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਤੇਰੇ ਪਤੀ ਜਿਸ ਹਾਲਤ ਵਿੱਚ ਸੀ ਉਸਦਾ ਮਰ ਜਾਣਾ ਹੀ ਵਧੀਆ ਸੀ, ਕਿਉਂਕਿ ਤੇਰੇ ਪਤੀ ਬਹੁਤ ਤਕਲੀਫ਼ ਵਿੱਚ ਸੀ। ਫਿਰ ਮੈਂ ਖੁਦ ਨੂੰ ਸੰਭਾਲਿਆ, ਪਰ ਮੈਨੂੰ ਆਪਣੇ ਪਤੀ ਦੇ ਮਰਨ 'ਤੇ ਬਹੁਤ ਦੁੱਖ ਸੀ, ਕਿਉਂਕਿ ਉਸਦੇ ਹੁੰਦੇ ਮੈਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਸੀ। ਪਤੀ ਦੇ ਹੁੰਦਿਆਂ ਅਜਿਹਾ ਲੱਗਦਾ ਸੀ ਜਿਵੇਂ ਮੇਰਾ ਕੋਈ ਆਪਣਾ ਹੈਗਾ, ਭਾਵੇਂ ਉਹ ਸਿਰਫ਼ ਨਾਂ ਦਾ ਹੀ ਸੀ। ਹੁਣ ਮੈਂ ਇਸ ਦੁਨੀਆ ਵਿੱਚ ਬਿਲਕੁਲ ਹੀ ਇਕੱਲੀ ਹੋ ਗਈ ਸੀ। ਇੱਕ ਦਿਨ ਮੈਨੂੰ ਯਾਦ ਆਇਆ ਕਿ ਮੇਰੇ ਪਤੀ ਸਟੋਰ ਰੂਮ ਵੱਲ ਇਸ਼ਾਰਾ ਕਰਦਾ ਰਹਿੰਦਾ ਸੀ। ਮੈਂ ਉਸ ਨੂੰ ਚੈੱਕ ਕਰਨਾ ਚਾਹੁੰਦੀ ਸੀ ਕਿ ਉਹ ਸਟੋਰ ਰੂਮ ਵਿੱਚ ਹੈ ਕੀ। ਮੈਂ ਉਸਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ, ਪਰ ਮੈਨੂੰ ਕੁਝ ਨਾ ਮਿਲਿਆ। ਮੈਂ ਉੱਥੇ ਪਈਆਂ ਹੋਈਆਂ ਅਲਮਾਰੀਆਂ ਨੂੰ ਪਾਸੇ ਕਰਕੇ ਦੇਖਿਆ। ਜਦੋਂ ਅਲਮਾਰੀ ਮੈਂ ਪਾਸੇ ਕੀਤੀ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਉਸਦੇ ਮਗਰ ਇੱਕ ਲੋਕਰ ਬਣੇ ਹੋਏ ਸੀ ਕੰਧ ਦੇ ਵਿੱਚ। ਲੋਕਰ ਦੇਖ ਕੇ ਮੈਂ ਉਹ ਤੋੜਨੇ ਸ਼ੁਰੂ ਕੀਤੇ। ਕਾਫੀ ਸਮੇਂ ਬਾਅਦ ਜਦੋਂ ਜ਼ਹਿਰ ਦੇ ਬਾਹਰ ਉਹ ਟੁੱਟ ਗਏ ਤਾਂ ਉਸਦੇ ਅੰਦਰ ਦੇਖ ਕੇ ਤਾਂ ਮੇਰੇ ਪੈਰਾਂ ਦੇ ਥੱਲਿਓਂ ਜ਼ਮੀਨ ਹੀ ਖਿਸਕ ਗਈ, ਕਿਉਂਕਿ ਉਹ ਲੋਕਰ ਪੈਸੇ ਅਤੇ ਸੋਨੇ ਨਾਲ ਭਰਿਆ ਹੋਇਆ ਸੀ। ਮੈਨੂੰ ਮੇਰੇ ਪਤੀ ਦੀ ਉਸ ਦੋਸਤ ਦੀ ਗੱਲ ਯਾਦ ਆ ਗਈ ਕਿ ਮੈਨੂੰ ਉਹ ਕਹਿੰਦੀ ਸੀ ਕਿ ਤੇਰਾ ਪਤੀ ਜ਼ਰੂਰ ਉੱਥੇ ਪੈਸੇ ਲੁਕਾ ਕੇ ਬੈਠਾ ਹੋਵੇਗਾ, ਕਿਉਂਕਿ ਉਹ ਰਿਸ਼ਵਤ ਵੀ ਲੈਂਦਾ ਹੈ। ਜਦ ਮੈਂ ਉਹ ਲੋਕਰ ਖੋਲ੍ਹੇ ਤਾਂ ਇੱਕ ਲੋਕਰ ਨੋਟਾਂ ਦਾ ਅਤੇ ਦੂਜਾ ਲੋਕਰ ਸੋਨੇ ਦਾ ਭਰਿਆ ਹੋਇਆ ਸੀ। ਮੇਰੇ ਪਤੀ ਦੀ ਰਿਸ਼ਵਤ ਦੀ ਕਮਾਈ ਇਸ ਲੋਕਰਾਂ ਦੇ ਵਿੱਚ ਸੀ। ਉਹ ਸਰਕਾਰੀ ਨੌਕਰ ਨੌਕਰੀ ਕਰਦਾ ਸੀ ਅਤੇ ਨੌਕਰੀ ਕਰਦੇ ਹੋਏ ਉਸਨੂੰ ਘੱਟ ਤੋਂ ਘੱਟ ਵੀਹ ਸਾਲ ਹੋ ਗਏ ਸੀ। ਇਹ ਕਮਾਈ ਪਾਪ ਦੀ ਸੀ ਜਾਂ ਮਿਹਨਤ ਦੀ, ਇਸ ਬਾਰੇ ਮੈਂ ਨਹੀਂ ਸੀ ਜਾਣਦੀ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਮੇਰੇ ਪਤੀ ਸਟੋਰ ਰੂਮ ਵੱਲ ਇਸ਼ਾਰਾ ਕਿਉਂ ਕਰਦੇ ਰਹਿੰਦੇ ਸੀ।
ਪਹਿਲਾਂ ਉਹ ਆਪਣੀ ਸਾਰੀ ਦੌਲਤ ਮੈਨੂੰ ਦੇ ਦੇਣਾ ਚਾਹੁੰਦਾ ਸੀ। ਮਰਦੇ ਸਮੇਂ ਮੇਰੀ ਸੇਵਾ ਦੇਖ ਕੇ ਉਸਨੂੰ ਯਕੀਨ ਹੋ ਗਿਆ ਸੀ ਕਿ ਇਸ ਦੁਨੀਆ ਵਿੱਚ ਇਕੱਲੀ ਮੈਂ ਹੀ ਹਾਂ ਉਸ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੀ। ਇਹ ਸਭ ਸੋਚ ਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਮੈਂ ਸੋਚਿਆ, ਚਲੋ ਮਰਨ ਸਮੇਂ ਹੀ ਸਹੀ, ਮੇਰੇ ਪਤੀ ਨੂੰ ਯਕੀਨ ਤਾਂ ਆਇਆ ਕਿ ਮੈਂ ਉਸਨੂੰ ਕਿੰਨਾ ਪਿਆਰ ਕਰਦੀ ਸੀ। ਮੈਂ ਆਪਣੇ ਪਤੀ ਦਾ ਧੰਨਵਾਦ ਕੀਤਾ ਅਤੇ ਉਸਦੀ ਆਤਮਾ ਦੀ ਸ਼ਾਂਤੀ ਲਈ ਪ੍ਰਾਰਥਨਾ ਕੀਤੀ। ਸੋ ਦੋਸਤੋ, ਇਹ ਸੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਜੇ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ ਤਾਂ ਜੋ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਅਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।